ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। Canada ਦੀ ਸਖਤ ਇਮੀਗ੍ਰੇਸ਼ਨ ਨੀਤੀ, 45,000 ਪੰਜਾਬੀਆਂ ਨੂੰ ਫਰੋਡ ਐਲਾਨ ਸਕਦਾ ਹੈ Canada. Canada ਦੇ ਹਾਈ ਸਕੂਲ ਦੇ ਵਿੱਚ ਗੋਲੀਬਾਰੀ, ਸ਼ੂਟਰ ਸਮੇਤ 10 ਮੌਤਾਂ, ਕਈ ਹੋਏ ਗੰਭੀਰ ਜ਼ਖਮੀ, ਸਕੂਲ ਦੇ ਅੰਦਰੋਂ ਮਿਲੀਆਂ 6 ਲਾਸ਼ਾਂ। Canada ਨੇ ਸਿੱਖਸ ਫਾਰ ਜਸਟਿਸ ਉੱਤੇ ਲਗਾਈ ਪਾਬੰਦੀ, SFJ ਅੱਤਵਾਦੀ ਸੰਗਠਨ ਘੋਸ਼ਿਤ, ਭਾਰਤ Canada ਸੁਰੱਖਿਆ ਸਹਿਯੋਗ ਹੋਏ ਮਜ਼ਬੂਤ। ਨਵੀਂ ਖੋਜ ਦਾ ਵੱਡਾ ਖੁਲਾਸਾ, ਅਲਰਟ ਥਕਾਵਟ ਵਧਾ ਰਹੀ ਹੈ ਚਿੰਤਾ, ਐਮਰਜੈਂਸੀ ਅਲਰਟ ਸਿਸਟਮ ਦੇ ਵਿੱਚ ਲੋਕਾਂ ਦੀ ਸਮਝ ਹਜੇ ਵੀ ਹੈ ਘੱਟ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਅੱਜ ਗੱਲ ਕਰਾਂਗੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੇ ਭਵਿੱਖ ਦੇ ਨਾਲ ਜੁੜੇ ਇੱਕ ਅਹਿਮ ਮਸਲੇ ਦੀ। ਟਰੰਪ ਸਰਕਾਰ ਦੀ ਤਰਜ਼ ਉੱਤੇ ਹੁਣ Canada ਸਰਕਾਰ ਨੇ ਵੀ ਹਜ਼ਾਰਾਂ ਪ੍ਰਵਾਸੀਆਂ ਨੂੰ ਸੈਲਫ ਡਿਪੋਰਟ ਕਰਨ ਦੀ ਯੋਜਨਾ ਬਣਾਈ ਹੈ। ਹਾਲਾਂਕਿ ਇਹ ਮੁਹਿੰਮ ਕਿੰਨੀ ਸਫਲ ਰਹੇਗੀ, ਇਸ ਬਾਰੇ ਹਜੇ ਕੁਝ ਕਹਿਣਾ ਜਲਦਬਾਜ਼ੀ ਹੋਵੇਗੀ। Canada ਦੇ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਵਿਭਾਗ ਨੇ ਖਾਸ ਕਰਕੇ ਉਹਨਾਂ ਪੰਜਾਬੀ ਨੌਜਵਾਨਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ ਜੋ PR ਹਾਸਲ ਕਰਨ ਦੇ ਵਿੱਚ ਅਸਫਲ ਰਹੇ ਨੇ ਅਤੇ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ। ਵਿਭਾਗ ਦਾ ਕਹਿਣਾ ਹੈ ਕਿ ਬਿਨਾਂ ਵੈਧ ਸਟੇਟਸ ਕੰਮ ਕਰਨ ਤੇ ਗੰਭੀਰ ਨਤੀਜੇ ਨਿਕਲ ਸਕਦੇ ਨੇ ਅਤੇ ਫਰੋਡ ਦਾ ਦਾਗ ਭਵਿੱਖ ਦੇ ਮੌਕੇ ਵੀ ਬੰਦ ਕਰ ਸਕਦਾ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਕਰੀਬ 45 ਤੋਂ 50 ਹਜ਼ਾਰ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਪ੍ਰਵਾਸੀਆਂ ਨੂੰ ਸੈਲਫ ਡਿਪੋਰਟ ਕਰਨ ਦਾ ਟੀਚਾ ਰੱਖਿਆ ਗਿਆ ਹੈ। ਇੱਕ ਪਾਸੇ ਸਰਕਾਰ ਸਖਤ ਚੇਤਾਵਨੀ ਦੇ ਰਹੀ ਹੈ, ਦੂਜੇ ਪਾਸੇ ਭਵਿੱਖ ਦੇ ਵਿੱਚ Canada ਆਉਣ ਦੇ ਰਾਹ ਖੁੱਲ੍ਹੇ ਰੱਖਣ ਦੇ ਭਰੋਸੇ ਵੀ ਦਿੱਤੇ ਜਾ ਰਹੇ ਨੇ। ਇਮੀਗ੍ਰੇਸ਼ਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੈਰ ਕਾਨੂੰਨੀ ਕੰਮ ਕਰਨ ਵਾਲੇ ਕਈ ਨੌਜਵਾਨ ਸ਼ੋਸ਼ਣ ਦਾ ਸ਼ਿਕਾਰ ਬਣ ਰਹੇ ਨੇ। ਕਈ ਮਾਮਲਿਆਂ ਦੇ ਵਿੱਚ ਮਾਲਕ ਤਨਖਾਹ ਰੋਕ ਲੈਂਦੇ ਨੇ ਅਤੇ ਕੁੱਟਮਾਰ ਤੱਕ ਦੇ ਦੋਸ਼ ਵੀ ਸਾਹਮਣੇ ਆਏ ਨੇ। ਇਸ ਦੌਰਾਨ ਭਾਰਤ ਸਰਕਾਰ ਨੇ ਵੱਖ-ਵੱਖ ਦੇਸ਼ਾਂ ਤੋਂ ਡਿਪੋਰਟ ਕੀਤੇ ਗਏ ਭਾਰਤੀ ਵਿਦਿਆਰਥੀਆਂ ਦੇ ਅੰਕੜੇ ਜਾਰੀ ਕੀਤੇ ਨੇ। ਸਭ ਤੋਂ ਵੱਧ 170 ਵਿਦਿਆਰਥੀ ਯੂਕੇ ਤੋਂ ਡਿਪੋਰਟ ਹੋਏ। ਆਸਟ੍ਰੇਲੀਆ ਤੋਂ 114, ਰੂਸ ਤੋਂ 82 ਅਤੇ America ਤੋਂ 45 ਵਿਦਿਆਰਥੀਆਂ ਨੂੰ ਵਾਪਸ ਭੇਜਿਆ ਗਿਆ ਹੈ। ਇਸ ਤੋਂ ਇਲਾਵਾ 62 ਭਾਰਤੀ ਵਿਦਿਆਰਥੀਆਂ ਨੂੰ America ਨੇ ਹਵਾਈ ਅੱਡੇ ਤੋਂ ਹੀ ਵਾਪਸ ਮੋੜ ਦਿੱਤਾ ਹੈ। ਚਿੰਤਾਜਨਕ ਗੱਲ ਇਹ ਹੈ ਕਿ America ਤੇ Canada ਵਿੱਚ ਹਿੰਸਕ ਹਮਲਿਆਂ ਦੌਰਾਨ 26 ਭਾਰਤੀ ਵਿਦਿਆਰਥੀਆਂ ਦੀ ਮੌਤ ਹੋ ਚੁੱਕੀ ਹੈ। ਆਸਟ੍ਰੇਲੀਆ ਵਿੱਚ 3 ਅਤੇ ਹੋਰ ਕਈ ਦੇਸ਼ਾਂ ਵਿੱਚ ਵੀ ਇੱਕ ਇੱਕ ਭਾਰਤੀ ਨਾਗਰਿਕ ਨਿਸ਼ਾਨਾ ਬਣੇ ਨੇ। Canada ਵਿੱਚ 2018 ਤੋਂ 2025 ਤੱਕ 17 ਭਾਰਤੀ ਵਿਦਿਆਰਥੀ ਹਿੰਸਾ ਦਾ ਸ਼ਿਕਾਰ ਹੋਏ ਨੇ। ਇੱਕ ਰਿਪੋਰਟ ਮੁਤਾਬਕ 2025 ਦੌਰਾਨ ਦੁਨੀਆ ਦੇ 190 ਦੇਸ਼ਾਂ ਦੇ ਵਿੱਚ ਭਾਰਤੀ ਵਿਦਿਆਰਥੀਆਂ ਉੱਤੇ ਹਮਲੇ ਦੀਆਂ 350 ਤੋਂ ਵੱਧ ਸ਼ਿਕਾਇਤਾਂ ਦਰਜ ਹੋਈਆਂ, ਜਿਨ੍ਹਾਂ ਵਿੱਚ ਨਸਲੀ ਭੇਦਭਾਵ ਵੀ ਸ਼ਾਮਲ ਹੈ।
ਰੂਸ ਦੀਆਂ ਮੈਡੀਕਲ ਯੂਨੀਵਰਸਿਟੀਆਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੇ ਵੀ ਗੰਭੀਰ ਹਾਲਾਤਾਂ ਬਾਰੇ ਦੱਸਿਆ। ਦਾਖਲਿਆਂ ਦੀ ਅਤਿਸ਼ੇ ਗਿਣਤੀ ਅਤੇ ਪ੍ਰਸ਼ਾਸਨਿਕ ਲਾਪਰਵਾਹੀ ਕਾਰਨ ਵਿਦਿਆਰਥੀਆਂ ਨੂੰ ਆਰਥਿਕ ਅਤੇ ਮਾਨਸਿਕ ਤਣਾਅ ਦਾ ਸਾਹਮਣਾ ਕਰਨਾ ਪੈਂਦਾ ਹੈ। ਉਧਰ Canada ਵੱਲੋਂ ਸਟੱਡੀ ਵੀਜ਼ੇ ਦੇ ਵਿੱਚ ਕਟੌਤੀ ਕੀਤੇ ਜਾਣ ਕਾਰਨ ਟੋਰਾਂਟੋ, ਵੈਨਕੂਵਰ ਅਤੇ ਓਨਟਾਰੀਓ ਦੇ ਕਈ ਸ਼ਹਿਰਾਂ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਵਿੱਚ ਵੱਡੀ ਕਟੌਤੀ ਦਰਜ ਕੀਤੀ ਗਈ ਹੈ। ਵਿਦੇਸ਼ੀ ਮੰਤਰਾਲੇ ਦੇ ਰਾਜ ਮੰਤਰੀ ਕੀਰਤੀਵਰਧਨ ਸਿੰਘ ਨੇ ਲੋਕ ਸਭਾ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਵਿਦੇਸ਼ਾਂ ਦੇ ਵਿੱਚ ਭਾਰਤੀ ਵਿਦਿਆਰਥੀਆਂ ਤੇ ਕਾਮਿਆਂ ਦੀ ਮਦਦ ਲਈ ਭਾਰਤੀ ਦੂਤਾਵਾਸ ਦੇ ਵਿੱਚ ਵਿਸ਼ੇਸ਼ ਅਧਿਕਾਰੀ ਤਾਇਨਾਤ ਕੀਤੇ ਗਏ ਨੇ। ਸਪਸ਼ਟ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਸਹੀ ਜਾਣਕਾਰੀ ਅਤੇ ਕਾਨੂੰਨੀ ਪ੍ਰਕਿਰਿਆ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸੁਪਨੇ ਟੁੱਟਣ ਦੇ ਵਿੱਚ ਦੇਰ ਨਹੀਂ ਲੱਗਦੀ। ਫਿਲਹਾਲ ਦੇ ਲਈ ਇੰਨਾ ਹੀ। ਅੱਜ ਦੀ ਸਭ ਤੋਂ ਵੱਡੀ ਅਤੇ ਦੁਖਦਾਈ ਖਬਰ Canada ਦੇ ਪ੍ਰਾਂਤ ਬ੍ਰਿਟਿਸ਼ ਕੋਲੰਬੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੰਗਲਵਾਰ ਨੂੰ ਇੱਕ ਹਾਈ ਸਕੂਲ ਦੇ ਵਿੱਚ ਹੋਈ ਭਿਆਨਕ ਗੋਲੀਬਾਰੀ ਦੇ ਵਿੱਚ ਸ਼ੂਟਰ ਸਮੇਤ 10 ਲੋਕਾਂ ਦੀ ਮੌਤ ਹੋ ਗਈ ਹੈ। ਇਹ ਘਟਨਾ ਹਾਲੀਆ ਇਤਿਹਾਸ ਦੇ ਵਿੱਚ Canada ਦੀ ਸਭ ਤੋਂ ਘਾਤਕ ਸਮੂਹਿਕ ਹਮਲਿਆਂ ਦੇ ਵਿੱਚੋਂ ਇੱਕ ਮੰਨੀ ਜਾ ਰਹੀ ਹੈ। ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਦੇ ਅਨੁਸਾਰ ਇਹ ਗੋਲੀਬਾਰੀ ਟੰਬਲਰ ਰੀਜ ਨਾਮਕ ਸ਼ਹਿਰ ਦੇ ਇੱਕ ਹਾਈ ਸਕੂਲ ਅੰਦਰ ਵਾਪਰੀ ਹੈ। ਸਕੂਲ ਦੇ ਅੰਦਰੋਂ 6 ਲੋਕਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ। ਇਸ ਤੋਂ ਇਲਾਵਾ ਦੋ ਹੋਰ ਵਿਅਕਤੀ ਇੱਕ ਨਜ਼ਦੀਕੀ ਰਿਹਾਇਸ਼ ਤੋਂ ਵੀ ਮ੍ਰਿਤਕ ਮਿਲੇ ਨੇ, ਜਿਨ੍ਹਾਂ ਨੂੰ ਇਸ ਘਟਨਾ ਦੇ ਨਾਲ ਸੰਬੰਧਿਤ ਮੰਨਿਆ ਜਾ ਰਿਹਾ ਹੈ। ਇੱਕ ਹੋਰ ਵਿਅਕਤੀ ਦੀ ਹਸਪਤਾਲ ਜਾਂਦੇ ਸਮੇਂ ਮੌਤ ਹੋ ਗਈ। ਪੁਲਿਸ ਨੇ ਦੱਸਿਆ ਕਿ ਘੱਟੋ-ਘੱਟ ਦੋ ਲੋਕ ਗੰਭੀਰ ਜਾਂ ਜਾਨਲੇਵਾ ਸੱਟਾਂ ਦੇ ਨਾਲ ਹਸਪਤਾਲ ਵਿੱਚ ਦਾਖਲ ਹੋਏ ਨੇ, ਜਦਕਿ ਕਰੀਬ 25 ਹੋਰ ਲੋਕਾਂ ਦਾ ਇਲਾਜ ਗੈਰ ਜਾਨਲੇਵਾ ਸੱਟਾਂ ਲਈ ਕੀਤਾ ਜਾ ਰਿਹਾ ਹੈ। ਹਮਲਾਵਰ ਵੀ ਮੌਕੇ ਤੋਂ ਮ੍ਰਿਤਕ ਮਿਲਿਆ। ਪੁਲਿਸ ਦੇ ਮੁਤਾਬਕ ਇਹ ਮੌਤ ਖੁਦਕੁਸ਼ੀ ਜਾਪਦੀ ਹੈ। ਅਧਿਕਾਰੀਆਂ ਨੇ ਸਪਸ਼ਟ ਕੀਤਾ ਕਿ ਇਸ ਵੇਲੇ ਕਿਸੇ ਹੋਰ ਸ਼ੱਕੀ ਦੀ ਤਲਾਸ਼ ਨਹੀਂ ਕੀਤੀ ਜਾ ਰਹੀ ਅਤੇ ਜਨਤਾ ਦੇ ਲਈ ਕੋਈ ਵੀ ਤੁਰੰਤ ਖਤਰਾ ਨਹੀਂ ਹੈ। ਪੁਲਿਸ ਦੇ ਵੱਲੋਂ ਜਾਰੀ ਜਾਣਕਾਰੀ ਮੁਤਾਬਕ ਸ਼ੂਟਰ ਇੱਕ ਔਰਤ ਸੀ, ਜੋ ਕਿ ਉੱਤਰੀ ਅਮਰੀਕਾ ਵਿੱਚ ਸਮੂਹਿਕ ਗੋਲੀਬਾਰੀ ਦੇ ਮਾਮਲਿਆਂ ਵਿੱਚ ਕਾਫੀ ਅਸਧਾਰਨ ਮੰਨੀ ਜਾਂਦੀ ਹੈ। ਇੱਕ ਸਰਗਰਮ ਸ਼ੂਟਰ ਅਲਰਟ ਵਿੱਚ ਉਸ ਨੂੰ ਭੂਰੇ ਵਾਲਾਂ ਵਾਲੀ ਔਰਤ ਵਜੋਂ ਦਰਸਾਇਆ ਗਿਆ ਸੀਗਾ। ਬਾਅਦ ਵਿੱਚ ਪੁਲਿਸ ਸੁਪਰਡੈਂਟ ਕੇਨ ਫਲਾਈਟ ਨੇ ਪੁਸ਼ਟੀ ਕੀਤੀ ਹੈ ਕਿ ਚੇਤਾਵਨੀ ਵਿੱਚ ਦਰਸਾਇਆ ਗਿਆ ਵਿਅਕਤੀ ਹੀ ਸਕੂਲ ਅੰਦਰ ਮ੍ਰਿਤਕ ਮਿਲਿਆ। ਹਾਲਾਂਕਿ ਪੁਲਿਸ ਨੇ ਪੀੜਤਾ ਦੀ ਪੂਰੀ ਜਾਣਕਾਰੀ ਜਾਰੀ ਨਹੀਂ ਕੀਤੀ ਅਤੇ ਇਹ ਵੀ ਸਪਸ਼ਟ ਨਹੀਂ ਕੀਤਾ ਕਿ ਮ੍ਰਿਤਕ ਵਿੱਚ ਕਿੰਨੇ ਨਾਬਾਲਗ ਵਿਦਿਆਰਥੀ ਸ਼ਾਮਲ ਨੇ। ਟੰਬਲਰ ਰੀਜ ਇੱਕ ਦੂਰ ਦੁਰਾਡੇ ਇਲਾਕੇ ਦੇ ਵਿੱਚ ਸਥਿਤ ਛੋਟਾ ਸ਼ਹਿਰ ਹੈ, ਜਿਸ ਦੀ ਆਬਾਦੀ ਲਗਭਗ 2400 ਹੈ। ਇਹ ਵੈਨਕੂਵਰ ਤੋਂ ਕਰੀਬ 1155 ਕਿਲੋਮੀਟਰ ਉੱਤਰ ਪੂਰਬ ਵੱਲ ਰੋਕੀ ਪਹਾੜਾਂ ਦੀਆਂ ਤਲਹਟੀਆਂ ਦੇ ਵਿੱਚ ਸਥਿਤ ਹੈ ਤੇ ਟੰਬਲਰ ਰਿਜ ਸੈਕੰਡਰੀ ਸਕੂਲ ਦੇ ਵਿੱਚ 7ਵੀਂ ਤੋਂ 12ਵੀਂ ਜਮਾਤ ਤੱਕ ਦੇ ਲਗਭਗ 160 ਵਿਦਿਆਰਥੀ ਪੜ੍ਹਦੇ ਨੇ। ਘਟਨਾ ਤੋਂ ਬਾਅਦ ਸਕੂਲ ਨੂੰ ਹਫ਼ਤੇ ਦੇ ਬਾਕੀ ਦਿਨਾਂ ਦੇ ਲਈ ਬੰਦ ਕਰ ਦਿੱਤਾ ਗਿਆ ਅਤੇ ਵਿਦਿਆਰਥੀਆਂ ਤੋਂ ਪਰਿਵਾਰਾਂ ਦੇ ਲਈ ਕਾਉਂਸਲਿੰਗ ਦੀ ਸੁਵਿਧਾ ਉਪਲਬਧ ਕਰਵਾਈ ਜਾ ਰਹੀ ਹੈ।
ਅਧਿਕਾਰੀਆਂ ਦੇ ਮੁਤਾਬਕ ਸਥਾਨਕ ਪੁਲਿਸ ਟੀਮ ਕਾਲ ਮਿਲਣ ਤੋਂ ਕੇਵਲ 2 ਮਿੰਟਾਂ ਅੰਦਰ ਮੌਕੇ ਤੇ ਪਹੁੰਚ ਗਈ ਸੀ, ਜਿਸ ਨਾਲ ਸੰਭਵ ਹੈ ਕਿ ਹੋਰ ਜਾਨਾਂ ਬਚ ਸਕੀਆਂ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਐਬੀ ਨੇ ਅਜਿਹੇ ਸਮੇਂ ਦੇ ਵਿੱਚ ਸ਼ਬਦ ਘੱਟ ਪੈ ਜਾਂਦੇ ਨੇ ਕਿਹਾ ਅਤੇ ਕਿ ਇਸ ਘਟਨਾ ਬੈਚ ਅਤੇ ਇਹ ਘਟਨਾ ਸੂਬੇ ਦੇ ਲਈ ਗਹਿਰਾ ਸਦਮਾ ਦੱਸੀ। ਜਨਤਕ ਸੁਰੱਖਿਆ ਮੰਤਰੀ ਨੀਨਾ ਕਰੀਗਰ ਨੇ ਵੀ ਸਥਾਨਕ ਪੁਲਿਸ ਦੀ ਤੁਰੰਤ ਕਾਰਵਾਈ ਦੀ ਸਰਾਹਨਾ ਕੀਤੀ ਹੈ। ਇਸ ਦਰਮਿਆਨ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਨਿਯਤ ਸਰਕਾਰੀ ਕਾਰਜਕ੍ਰਮ ਮੁਲਤਵੀ ਕਰ ਦਿੱਤੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਸੰਵੇਦਨਾ ਪ੍ਰਗਟ ਕਰਦਿਆਂ ਕਿਹਾ ਕਿ ਉਹਨਾਂ ਦੀਆਂ ਦੁਆਵਾਂ ਤੇ ਡੂੰਘੀਆਂ ਸੰਵੇਦਨਾਵਾਂ ਪੀੜਤ ਪਰਿਵਾਰਾਂ ਦੇ ਨਾਲ ਨੇ। Canada ਦੇ ਇਤਿਹਾਸ ਦੇ ਵਿੱਚ ਇਸ ਤੋਂ ਪਹਿਲਾਂ ਵੀ ਕੁਝ ਭਿਆਨਕ ਗੋਲੀਬਾਰੀ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਜਿਨ੍ਹਾਂ ਵਿੱਚ 2020 ਦੀ ਨੋਵਾ ਸਕੋਸ਼ੀਆ ਘਟਨਾ ਤੇ 1989 ਦੀ ਮੌਂਟਰੀਅਲ ਸਕੂਲ ਗੋਲੀਬਾਰੀ ਸ਼ਾਮਲ ਨੇ। ਫਿਲਹਾਲ ਪੂਰਾ ਦੇਸ਼ ਇਸ ਦੁਖਦਾਈ ਘਟਨਾ ਤੋਂ ਸ਼ੋਕਗ੍ਰਸਤ ਹੈ ਤੇ ਜਾਂਚ ਜਾਰੀ ਹੈ। ਭਾਰਤ ਲਈ Canada ਤੋਂ ਇੱਕ ਵੱਡੀ ਅਤੇ ਚਿੰਤਾਜਨਕ ਕੂਟਨੀਤਿਕ ਕਾਮਯਾਬੀ ਸਾਹਮਣੇ ਆਈ ਹੈ। ਭਾਰਤ ਦੇ ਵਿੱਚ ਪਹਿਲਾਂ ਹੀ ਪਾਬੰਦੀਸ਼ੁਦਾ ਅੱਤਵਾਦੀ ਸੰਗਠਨ ਸਿੱਖਸ ਫਾਰ ਜਸਟਿਸ, ਜਿਸ ਨੂੰ SFJ ਕਿਹਾ ਜਾਂਦਾ ਹੈ, ਉਸ ਉੱਤੇ ਹੁਣ Canada ਸਰਕਾਰ ਨੇ ਵੀ ਸਖਤ ਕਾਰਵਾਈ ਕਰਦੇ ਹੋਏ ਪਾਬੰਦੀ ਲਗਾ ਦਿੱਤੀ ਹੈ। Canada ਨੇ ਇਸ ਸੰਗਠਨ ਨੂੰ ਅਧਿਕਾਰਤ ਤੌਰ ਤੇ ਅੱਤਵਾਦੀ ਸੰਗਠਨ ਘੋਸ਼ਿਤ ਕਰ ਦਿੱਤਾ ਹੈ। ਇਹ ਫੈਸਲਾ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦੀ Canada ਯਾਤਰਾ ਤੋਂ ਸਿਰਫ 3 ਦਿਨਾਂ ਦੇ ਅੰਦਰ ਹੀ ਲਿਆ ਗਿਆ, ਜਿਸ ਨੂੰ ਭਾਰਤ Canada ਸੰਬੰਧਾਂ ਦੇ ਸੰਦਰਭ ਦੇ ਵਿੱਚ ਕਾਫੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਇਸ ਕਦਮ ਨੂੰ ਦੋਹਾਂ ਦੇਸ਼ਾਂ ਦੇ ਵਿਚਕਾਰ ਸੁਰੱਖਿਆ ਤੇ ਅੱਤਵਾਦ ਵਿਰੋਧੀ ਸਹਿਯੋਗ ਦੇ ਵੱਲ ਇੱਕ ਵੱਡੀ ਪੇਸ਼ਕਦਮੀ ਵਜੋਂ ਦੇਖਿਆ ਜਾ ਰਿਹਾ ਹੈ। Canada ਵਿੱਚ ਕਿਸੇ ਵੀ ਸੰਗਠਨ ਨੂੰ ਅੱਤਵਾਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਕਰਨ ਦਾ ਅਰਥ ਹੁੰਦਾ ਹੈ ਉਸ ਦੇ ਨਾਲ ਜੁੜੀਆਂ ਸਾਰੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਸਕਦੀਆਂ ਨੇ। ਇਸ ਦੇ ਨਾਲ ਹੀ ਉਸ ਸੰਗਠਨ ਦੀਆਂ ਸਾਰੀਆਂ ਗਤੀਵਿਧੀਆਂ, ਫੰਡ ਇਕੱਠਾ ਕਰਨਾ, ਪ੍ਰਚਾਰ ਕਰਨਾ ਅਤੇ ਮੈਂਬਰਸ਼ਿਪ ਦੇ ਨਾਲ ਸੰਬੰਧਿਤ ਕਾਰਵਾਈਆਂ ਉੱਤੇ ਪੂਰੀ ਤਰ੍ਹਾਂ ਰੋਕ ਲੱਗ ਜਾਂਦੀ ਹੈ। ਸਿੱਖਸ ਫਾਰ ਜਸਟਿਸ ਸੰਗਠਨ ਵੱਖਵਾਦੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਦੀ ਅਗਵਾਈ ਹੇਠ ਕੰਮ ਕਰਦਾ ਆ ਰਿਹਾ ਹੈ। ਭਾਰਤ ਲੰਬੇ ਸਮੇਂ ਤੋਂ ਇਸ ਸੰਗਠਨ ਨੂੰ ਵਿਨਾਸ਼ਕਾਰੀ ਅਤੇ ਵੱਖਵਾਦੀ ਕਰਾਰ ਦਿੰਦਾ ਆ ਰਿਹਾ ਹੈ। ਭਾਰਤੀ ਸਰਕਾਰ ਦਾ ਦੋਸ਼ ਹੈ ਕਿ ਇਹ ਸੰਗਠਨ ਪੰਜਾਬ ਦੇ ਵਿੱਚ ਵੱਖਰੇ ਦੇਸ਼ ਦੀ ਮੰਗ ਨੂੰ ਲੈ ਕੇ ਉਕਸਾਉਂਦੀਆਂ ਅਤੇ ਹਿੰਸਕ ਸੋਚ ਨੂੰ ਵਧਾਵਾ ਦੇਣ ਵਾਲੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਰਿਹਾ। ਭਾਰਤ ਦਾ ਵੀ ਕਹਿਣਾ ਹੈ ਕਿ SFJ ਦੀਆਂ ਸਰਗਰਮੀਆਂ ਦਾ ਸਿਰਫ ਦੇਸ਼ ਦੀ ਅੰਦਰੂਨੀ ਸੁਰੱਖਿਆ ਲਈ ਖਤਰਾ ਨਹੀਂ, ਸਗੋਂ ਭਾਰਤ ਅਤੇ Canada ਵਿਚਕਾਰ ਭਰੋਸੇਪੂਰਕ ਰਿਸ਼ਤਿਆਂ ਨੂੰ ਵੀ ਨੁਕਸਾਨ ਪਹੁੰਚਾਉਂਦੀਆਂ ਨੇ। ਹੁਣ Canada ਵੱਲੋਂ ਕੀਤੀ ਗਈ ਇਹ ਕਾਰਵਾਈ ਭਾਰਤ ਦੇ ਰੁਖ ਨੂੰ ਅੰਤਰਰਾਸ਼ਟਰੀ ਮੰਚ ਉੱਤੇ ਮਜ਼ਬੂਤੀ ਦਿੰਦੀ ਨਜ਼ਰ ਆ ਰਹੀ ਹੈ। ਕੂਟਨੀਤਿਕ ਮਾਹਰਾਂ ਦਾ ਮੰਨਣਾ ਹੈ ਕਿ ਇਹ ਫੈਸਲਾ ਭਵਿੱਖ ਵਿੱਚ ਦੋਹਾਂ ਦੇਸ਼ਾਂ ਦੇ ਵਿਚਕਾਰ ਸੁਰੱਖਿਆ ਸਹਿਯੋਗ ਨੂੰ ਹੋਰ ਮਜ਼ਬੂਤ ਕਰ ਸਕਦਾ ਹੈ ਅਤੇ ਅੱਤਵਾਦ ਵਿਰੁੱਧ ਸਾਂਝੀ ਲੜਾਈ ਨੂੰ ਨਵੀਂ ਦਿਸ਼ਾ ਦੇ ਸਕਦਾ ਹੈ।
ਐਮਰਜੈਂਸੀ ਹਾਲਾਤਾਂ ਦੌਰਾਨ ਜਨਤਾ ਤੱਕ ਤੁਰੰਤ ਅਤੇ ਸਹੀ ਜਾਣਕਾਰੀ ਪਹੁੰਚਾਉਣ ਦੇ ਲਈ ਅੱਜ ਦੇ ਸਮੇਂ ਦੇ ਵਿੱਚ ਸੈੱਲਫੋਨ ਸਭ ਤੋਂ ਅਹੰਕਾਰਪੂਰਵਕ ਸਾਧਨ ਬਣ ਚੁੱਕਿਆ ਹੈ। ਲਾਜ਼ਮੀ ਐਮਰਜੈਂਸੀ ਅਲਰਟ ਪ੍ਰਣਾਲੀਆਂ ਰਾਹੀਂ ਪੁਲਿਸ ਅਤੇ ਸਰਕਾਰੀ ਏਜੰਸੀਆਂ ਲੋਕਾਂ ਨੂੰ ਤੁਰੰਤ ਖਤਰੇ ਬਾਰੇ ਚੇਤਾਵਨੀਆਂ ਦੇ ਸਕਦੀਆਂ ਨੇ। ਪਰ ਸਵਾਲ ਇਹ ਹੈ ਕਿ ਪੁਲਿਸ ਕਿਵੇਂ ਫੈਸਲਾ ਕਰਦੀ ਹੈ ਤੇ ਕਦੋਂ ਅਤੇ ਕਿਹੜੇ ਹਾਲਾਤ ਵਿੱਚ ਅਲਰਟ ਜਾਰੀ ਕੀਤਾ ਜਾਵੇ, ਤਾਂ ਜੋ ਲੋਕ ਸੂਚਿਤ ਵੀ ਰਹਿਣ ਅਤੇ ਅਲਰਟ ਥਕਾਵਟ ਦਾ ਸ਼ਿਕਾਰ ਵੀ ਨਾ ਹੋਣ। ਇਸੇ ਮਹੱਤਵਪੂਰਨ ਸਵਾਲ ਦਾ ਜਵਾਬ ਲੱਭਣ ਦੇ ਲਈ ਸਸਕੈਚੁਅਨ ਦੀ ਗ੍ਰੈਜੂਏਟ ਵਿਦਿਆਰਥਣ ਮੈਂਡੀ ਮਾਇਰ ਨੇ ਮਾਊਂਟ ਸੇਂਟ ਵਿੰਸੈਂਟ ਯੂਨੀਵਰਸਿਟੀ ਰਾਹੀਂ ਵਿਸਤ੍ਰਿਤ ਖੋਜ ਕੀਤੀ ਹੈ। ਉਸ ਦੀ ਖੋਜ ਦੇ ਵਿੱਚ Canada ਦੀਆਂ 8 ਵੱਖ-ਵੱਖ ਪੁਲਿਸ ਸੇਵਾਵਾਂ ਦੇ ਪ੍ਰਤੀਨਿਧੀਆਂ ਦੇ ਨਾਲ ਇੰਟਰਵਿਊ ਕੀਤੇ ਗਏ ਨੇ ਤੇ ਨਾਲ ਹੀ 486 ਲੋਕਾਂ ਨੂੰ ਸ਼ਾਮਲ ਕਰਦਾ ਇੱਕ ਵੱਡਾ ਜਨਤਕ ਸਰਵੇਖਣ ਵੀ ਕੀਤਾ ਗਿਆ। ਇਸ ਖੋਜ ਦਾ ਮਕਸਦ ਇਹ ਸਮਝਣਾ ਸੀ ਕਿ ਪੁਲਿਸ ਐਮਰਜੈਂਸੀ ਦੌਰਾਨ ਕਿਹੜੀਆਂ ਕਾਰਜਸ਼ੀਲ ਚੁਣੌਤੀਆਂ ਦਾ ਸਾਹਮਣਾ ਕਰਦੀ ਹੈ, ਕਿਹੜੇ ਸਾਧਨ ਵਰਤਦੀ ਹੈ ਅਤੇ ਜਨਤਾ ਦੀਆਂ ਉਮੀਦਾਂ ਦੇ ਨਾਲ ਕਿਵੇਂ ਸੰਤੁਲਨ ਬਣਾਉਂਦੀ ਹੈ। ਮੈਂਡੀ ਮਾਇਰ ਦੇ ਅਨੁਸਾਰ Canada ਭਰ ਦੇ ਵਿੱਚ ਇਹ ਸਮਝ ਕਾਫੀ ਘੱਟ ਹੈ ਕਿ ਪੁਲਿਸ ਅਸਲ ਦੇ ਵਿੱਚ ਐਮਰਜੈਂਸੀ ਅਲਰਟ ਜਾਰੀ ਕਰਨ ਵੇਲੇ ਕਿਹੜੀ ਪ੍ਰਕਿਰਿਆ ਅਪਣਾਉਂਦੀ ਹੈ। ਉਸਨੇ ਦੱਸਿਆ ਕਿ ਪੁਲਿਸ ਨੂੰ ਇੱਕੋ ਸਮੇਂ ਕਈ ਗੰਭੀਰ ਮੰਗਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਈ ਘਟਨਾਵਾਂ ਦਾ ਜਵਾਬ ਦੇਣਾ, ਅਲਰਟ ਦੀ ਭਰੋਸੇਯੋਗਤਾ ਬਣਾਈ ਰੱਖਣਾ ਤੇ ਲੋਕਾਂ ਦੀ ਤੁਰੰਤ ਜਾਣਕਾਰੀ ਦੀ ਉਮੀਦ ਪੂਰੀ ਕਰਨੀ। ਉਸਦੇ ਸ਼ਬਦਾਂ ਦੇ ਵਿੱਚ ਘਟਨਾ ਦੌਰਾਨ 30 ਮਿੰਟ ਵੀ ਪੁਲਿਸਿੰਗ ਦੇ ਸੰਦਰਭ ਦੇ ਵਿੱਚ ਬੇਹੱਦ ਲੰਬਾ ਸਮਾਂ ਹੋ ਸਕਦਾ ਹੈ। ਖੋਜ ਦੇ ਨਤੀਜੇ ਦੇ ਆਧਾਰ ਉੱਤੇ ਕੈਨੇਡੀਅਨ ਪੁਲਿਸ ਸੇਵਾਵਾਂ ਦੇ ਲਈ ਤਿੰਨ ਮੁੱਖ ਸਿਫਾਰਸ਼ਾਂ ਸਾਹਮਣੇ ਆਈਆਂ ਨੇ। ਪਹਿਲੀ, ਜਨਤਕ ਸਿੱਖਿਆ, ਤਾਂ ਜੋ ਲੋਕ ਸਮਝ ਸਕਣ ਕਿ ਐਮਰਜੈਂਸੀ ਅਲਰਟ ਕਿਵੇਂ ਕੰਮ ਕਰਦੇ ਨੇ ਅਤੇ ਕਦੋਂ ਜਾਰੀ ਕੀਤੇ ਜਾਂਦੇ ਨੇ। ਦੂਜੀ, ਜਨਤਕ ਵਿਸ਼ਵਾਸ ਬਣਾਉਣਾ, ਅਲਰਟ ਸਮੇਂ ਸਿਰ, ਸਹੀ ਅਤੇ ਭਰੋਸੇਯੋਗ ਹੋਣ ਤਾਂ ਜੋ ਲੋਕ ਅਫਵਾਹਾਂ ਜਾਂ ਸੋਸ਼ਲ ਮੀਡੀਆ ਦੀ ਬਜਾਏ ਅਧਿਕਾਰਤ ਸਰੋਤਾਂ ਉੱਤੇ ਭਰੋਸਾ ਕਰਨ। ਤੇ ਤੀਸਰੀ, ਸਿਖਲਾਈ ਅਤੇ ਅਭਿਆਸ, ਪੁਲਿਸ ਸਟਾਫ ਦੇ ਲਈ ਨਿਯਮਤ ਟ੍ਰੇਨਿੰਗ, ਪ੍ਰੋਟੋਕੋਲ ਦੀ ਜਾਂਚ ਅਤੇ ਸੰਚਾਰ ਟੀਮਾਂ ਦੀ ਸਰਗਰਮ ਭੂਮਿਕਾ ਹੋਣਾ। ਮੈਂਡੀ ਮਾਇਰ ਕਹਿੰਦੀ ਹੈ ਕਿ ਦੇਸ਼ ਭਰ ਦੇ ਵਿੱਚ ਪੁਲਿਸ ਵੱਲੋਂ ਜਨਤਕ ਚੇਤਾਵਨੀ ਦੇਣ ਦੇ ਤਰੀਕੇ ਕਾਫੀ ਵੱਖ-ਵੱਖ ਨੇ। ਉਹ ਮੰਨਦੀ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਾਰੀ ਪੁਲਿਸ ਸੇਵਾਵਾਂ ਇਕੱਠੀਆਂ ਹੋ ਕੇ ਰਾਸ਼ਟਰੀ ਐਮਰਜੈਂਸੀ ਅਲਰਟ ਪ੍ਰਣਾਲੀ ਦੇ ਨਾਲ ਜੁੜੀਆਂ ਏਜੰਸੀਆਂ ਦੇ ਨਾਲ ਸਹਿਯੋਗ ਕਰਨ ਅਤੇ ਇਕਸਾਰ ਨੀਤੀਆਂ ਤੇ ਪ੍ਰਕਿਰਿਆਵਾਂ ਤਿਆਰ ਕਰਨ। ਇਹ ਅਧਿਐਨ ਸਾਫ਼ ਕਰਦਾ ਹੈ ਕਿ ਐਮਰਜੈਂਸੀ ਅਲਰਟ ਸਿਰਫ ਕੀ ਨਹੀਂ, ਸਗੋਂ ਕਦੋਂ ਦਾ ਸਵਾਲ ਵੀ ਨੇ। ਮਾਊਂਟ ਸੈਂਟ ਵਿੰਸੈਂਟ ਯੂਨੀਵਰਸਿਟੀ ਵੱਲੋਂ ਪ੍ਰਕਾਸ਼ਿਤ ਇਹ ਖੋਜ ਪੁਲਿਸ ਦੇ ਲਈ ਆਪਣੀਆਂ ਚੇਤਾਵਨੀਆਂ ਪ੍ਰਕਿਰਿਆਵਾਂ ਉੱਤੇ ਮੁੜ ਵਿਚਾਰ ਕਰਨ ਅਤੇ ਜਨਤਕ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰਨ ਦਾ ਮੌਕਾ ਪੇਸ਼ ਕਰਦੀਆਂ ਨੇ। ਮਾਇਰ ਦੇ ਇਸ ਅਧਿਐਨ ਦਾ ਵਿਸਤ੍ਰਿਤ ਵਿਸ਼ਲੇਸ਼ਣ ਆਨਲਾਈਨ ਵੀ ਉਪਲਬਧ ਹੈ। ਰਹਿਣ ਸਹਿਣ ਦੀ ਲਗਾਤਾਰ ਵਧਦੀ ਲਾਗਤ ਕਾਰਨ ਅੱਜ Canada ਦੇ ਵਿੱਚ ਵਧੇਰੇ ਲੋਕਾਂ ਦੇ ਲਈ ਮਹੀਨਾਵਾਰ ਬਿੱਲਾਂ ਦਾ ਭੁਗਤਾਨ ਕਰਨਾ ਮੁਸ਼ਕਲ ਬਣਦਾ ਜਾ ਰਿਹਾ ਹੈ। ਇਸ ਆਰਥਿਕ ਦਬਾਅ ਦੇ ਚਲਦੇ ਕਈ ਕੈਨੇਡੀਅਨ ਹੁਣ ਬਚਤ ਕਰਨ ਦੇ ਲਈ ਜੀਵਨ ਬੀਮੇ ਵਰਗੇ ਮਹੱਤਵਪੂਰਨ ਖਰਚੇ ਤੋਂ ਵੀ ਪਿੱਛੇ ਹਟ ਰਹੇ ਨੇ। ਹਾਲ ਹੀ ਦੇ ਵਿੱਚ ਹੋਏ ਇੱਕ ਸਰਵੇਖਣ ਨੇ ਇਸ ਚਿੰਤਾਜਨਕ ਰੁਝਾਨ ਨੂੰ ਸਪਸ਼ਟ ਕੀਤਾ ਕਿ ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਤੁਹਾਡੇ ਉੱਤੇ ਪਰਿਵਾਰ ਜਾਂ ਬੱਚੇ ਨਿਰਭਰ ਨੇ ਤਾਂ ਜੀਵਨ ਬੀਮਾ ਕੋਈ ਵਾਧੂ ਖਰਚਾ ਨਹੀਂ, ਸਗੋਂ ਵਿੱਤੀ ਸੁਰੱਖਿਆ ਦੀ ਇੱਕ ਬੁਨਿਆਦ ਹੋਣਾ ਚਾਹੀਦਾ ਹੈ। ਓਨਟਾਰੀਓ ਦੇ ਵੌਨ ਸ਼ਹਿਰ ਦੇ ਰਹਿਣ ਵਾਲੀ ਪਾਮੇਲਾ ਲਾ ਕੋਰਟੇ ਕਹਿੰਦੀ ਹੈ ਕਿ ਦੋ ਬੱਚਿਆਂ ਦੇ ਮਾਪੇ ਬਣਨ ਤੋਂ ਬਾਅਦ ਜੀਵਨ ਬੀਮੇ ਨੇ ਉਹਨਾਂ ਨੂੰ ਮਨ ਦੀ ਵੱਡੀ ਸ਼ਾਂਤੀ ਦਿੱਤੀ ਹੈ। ਪਮੇਲਾ ਤੇ ਉਸਦੇ ਪਤੀ ਲੁਈਗੀ ਲਾ ਕੋਰਟੋ ਜੁੜਵਾ ਬੱਚਿਆਂ ਦੇ ਮਾਪੇ ਨੇ, ਜੋ ਹਾਲ ਹੀ ਦੇ ਵਿੱਚ 1 ਸਾਲ ਦੇ ਹੋਏ ਨੇ। ਪਰਿਵਾਰ ਸ਼ੁਰੂ ਕਰਨ ਤੋਂ ਪਹਿਲਾਂ ਹੀ ਉਹਨਾਂ ਨੇ ਜੀਵਨ ਬੀਮਾ ਕਰਵਾਉਣ ਦਾ ਫੈਸਲਾ ਕਰ ਲਿਆ ਸੀ। ਲੁਈਗੀ ਲਾ ਕੋਰਟੇ ਦੇ ਮੁਤਾਬਕ ਜੀਵਨ ਬੀਮਾ ਉਹਨਾਂ ਦੀ ਵਿੱਤੀ ਯੋਜਨਾ ਬੰਦੀ ਦਾ ਅਹੰਕਾਰਪੂਰਵਕ ਹਿੱਸਾ ਹੈ। ਉਹ ਕਹਿੰਦੇ ਨੇ ਕਿ ਇਹ ਜਾਣ ਕੇ ਸੁਰੱਖਿਅਤ ਮਹਿਸੂਸ ਹੁੰਦਾ ਹੈ ਕਿ ਕਿਸੇ ਅਚਾਨਕ ਹਾਲਾਤ ਦੇ ਵਿੱਚ ਬੱਚੇ ਦੀ ਪੜ੍ਹਾਈ, ਕਰਜ਼ੇ ਦੀ ਅਦਾਇਗੀ ਅਤੇ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਹੋ ਸਕਣਗੀਆਂ। ਪਰ ਸਰਵੇਖਣ ਦੇ ਅੰਕੜੇ ਦੱਸਦੇ ਨੇ ਕਿ ਹਕੀਕਤ ਇਸ ਤੋਂ ਬਿਲਕੁਲ ਵੱਖਰੀ ਹੈ। ਪਾਲਿਸੀਮੀ ਦੀ 2025 ਲਾਈਫ ਇੰਸ਼ੋਰੈਂਸ ਗੈਪ ਰਿਪੋਰਟ ਅਨੁਸਾਰ 42% ਕੈਨੇਡੀਅਨ ਜਾਂ ਤਾਂ ਜੀਵਨ ਬੀਮੇ ਤੋਂ ਬਿਨਾਂ ਹਨ ਜਾਂ ਉਹਨਾਂ ਨੂੰ ਪੱਕਾ ਨਹੀਂ ਪਤਾ ਕਿ ਉਹਨਾਂ ਕੋਲ ਕਵਰੇਜ ਹੈ ਜਾਂ ਨਹੀਂ। 65% ਲੋਕਾਂ ਨੇ ਕਿਹਾ ਕਿ ਅਗਲੇ 5 ਸਾਲਾਂ ਦੇ ਵਿੱਚ ਜੀਵਨ ਬੀਮਾ ਲੈਣ ਦੀ ਉਹਨਾਂ ਦੀ ਕੋਈ ਯੋਜਨਾ ਨਹੀਂ ਹੈ। ਇਸ ਤੋਂ ਵੀ ਜ਼ਿਆਦਾ ਚਿੰਤਾਜਨਕ ਗੱਲ ਇਹ ਹੈ ਕਿ 25% ਲੋਕਾਂ ਨੂੰ ਇਹ ਭਰੋਸਾ ਨਹੀਂ ਹੈ ਕਿ ਉਹਨਾਂ ਦੀ ਅਚਾਨਕ ਮੌਤ ਦੀ ਸੂਰਤ ਵਿੱਚ ਉਹਨਾਂ ਦਾ ਪਰਿਵਾਰ ਵਿੱਤੀ ਤੌਰ ਤੇ ਸੁਰੱਖਿਅਤ ਰਹੇਗਾ। ਜੀਵਨ ਬੀਮਾ ਨਾ ਲੈਣ ਦਾ ਸਭ ਤੋਂ ਵੱਡਾ ਕਾਰਨ ਮਹਿੰਗਾਪਨ ਦੱਸਿਆ ਜਾ ਰਿਹਾ ਹੈ। ਖਾਸ ਕਰਕੇ ਘਰ ਦੇ ਵਿੱਚ ਬੱਚਿਆਂ ਵਾਲੇ ਮਾਪਿਆਂ ਦੇ ਵਿੱਚ ਇਹ ਅੰਕੜਾ 42% ਤੱਕ ਪਹੁੰਚ ਸਕਦਾ ਹੈ। ਪਾਲਿਸੀਮੀ ਦੇ ਸਹਿ ਸੰਸਥਾਪਕ ਅਤੇ CEO Andrew ਓਸਟਰੋ ਕਹਿੰਦੇ ਨੇ ਕਿ ਲੋਕ ਅਕਸਰ ਆਪਣੀ ਮੌਤ ਬਾਰੇ ਸੋਚਣ ਤੋਂ ਕਤਰਾਉਂਦੇ ਨੇ, ਪਰ ਜੀਵਨ ਬੀਮਾ ਓਨਾ ਮਹਿੰਗਾ ਨਹੀਂ ਹੁੰਦਾ ਜਿੰਨਾ ਆਮ ਤੌਰ ਤੇ ਸਮਝਿਆ ਜਾਂਦਾ ਹੈ। ਉਹਨਾਂ ਮੁਤਾਬਕ ਇੱਕ 35 ਸਾਲ ਦੇ ਸਿਹਤਮੰਦ ਅਤੇ ਨਾ ਸਿਗਰਟ ਪੀਣ ਵਾਲੇ ਵਿਅਕਤੀ ਦੇ ਲਈ 20 ਸਾਲ ਦੀ $250,000 ਦੀ ਟਰਮ ਪਾਲਿਸੀ ਸਿਰਫ $19 ਮਹੀਨਾ ਹੋ ਸਕਦੀ ਹੈ, ਜਦਕਿ ਇੱਕ ਔਰਤ ਦੇ ਲਈ ਇਹ ਖਰਚਾ $15 ਮਹੀਨਾ ਹੈ। ਵਿੱਤੀ ਮਾਹਰ ਐਵਲਿਨ ਜੈਕਸ ਦਾ ਕਹਿਣਾ ਹੈ ਕਿ ਜੀਵਨ ਬੀਮੇ ਦੇ ਨਾਲ-ਨਾਲ ਵਸੀਅਤ ਬਣਾਉਣਾ ਵੀ ਪਰਿਵਾਰਕ ਵਿੱਤੀ ਯੋਜਨਾ ਦਾ ਅਹੰਕਾਰਪੂਰਵਕ ਹਿੱਸਾ ਹੈ। ਉਹਨਾਂ ਅਨੁਸਾਰ ਜੀਵਨ ਬੀਮੇ ਦੀ ਰਕਮ ਲਾਭਪਾਤਰੀਆਂ ਨੂੰ ਟੈਕਸ ਮੁਕਤ ਮਿਲਦੀ ਹੈ, ਜੋ ਸੰਕਟ ਦੇ ਸਮੇਂ ਵੱਡੀ ਮਦਦ ਸਾਬਤ ਹੋ ਸਕਦੀ ਹੈ। ਭਾਵੇਂ ਮੌਜੂਦਾ ਮਹਿੰਗਾਈ ਦੇ ਵਿੱਚ ਹਰ ਖਰਚਾ ਸੋਚ ਵਿਚਾਰ ਦੇ ਨਾਲ ਕਰਨਾ ਪੈਂਦਾ ਹੈ, ਪਰ ਮਾਹਰਾਂ ਦਾ ਕਹਿਣਾ ਹੈ ਕਿ ਜੀਵਨ ਬੀਮਾ ਉਹ ਨਿਵੇਸ਼ ਹੈ ਜੋ ਤੁਹਾਡੇ ਨਾ ਹੋਣ ਦੀ ਸੂਰਤ ਦੇ ਵਿੱਚ ਵੀ ਤੁਹਾਡੇ ਅਜੀਜ਼ਾਂ ਦੀ ਸੰਭਾਲ ਕਰਦਾ ਹੈ। ਇਸ ਲਈ ਵਿੱਤੀ ਯੋਜਨਾਕਾਰ ਜਾਂ ਫਿਰ ਜੀਵਨ ਬੀਮਾ ਮਾਹਰਾਂ ਦੇ ਨਾਲ ਸਲਾਹ ਕਰਕੇ ਆਪਣੇ ਲਈ ਸਭ ਤੋਂ ਢੁਕਵਾਂ ਵਿਕਲਪ ਚੁਣਨਾ ਬਹੁਤ ਜ਼ਰੂਰੀ ਹੈ।